ਨਾਮ ਤੁਹਾਡਾ?
ਹਰਮਨਦੀਪ ਸਿੰਘ।
ਔਰ ਕੀ ਅੱਜ ਤੁਸੀਂ ਵਿਆਹ ਦੀ ਡਰੈਸ ਵਿੱਚ ਆਏ ਜੇ, ਕੀ ਮਤਲਬ ਮਾਮਲਾ ਥਾਣੇ ਵਿੱਚ ਖੜੇ ਜੇ?
ਹਾਂਜੀ, ਕੱਲ ਮਤਲਬ ਕੁੜੀ ਦਾ ਮਾਂ ਪਿਓ ਕੱਲ ਘਰੇ ਸ਼ਗਨ ਲਾ ਕੇ ਗਏ ਆ, ਤੋਂ ਮੁੜ ਕੇ ਸਵੇਰੇ ਹੁਣ ਅੱਜ ਆ ਕਹਿੰਦੇ ਸਵੇਰੇ ਬਰਾਤ ਲੈ ਕੇ ਆਇਓ, ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੁਰੀ। ਇਹ ਕੰਮ ਕੀਤਾ, ਕਾਰਨ ਇਹ ਪਤਾ ਨਹੀਂ ਕੀ ਆ, ਕਾਰਨ ਤੇ ਉਹਨਾਂ ਦੇ ਦਿਲ ਵਿੱਚ ਆਈ ਆ ਤੇ ਉਹ ਜਾਣਨ।
ਕਾਰਨ
ਤੇ ਗਾੜੀਆਂ ਧਮਕੀਆਂ ਦਿੰਦੇ ਆ ਵੀ ਇਹ ਖਾ ਕੁਝ ਖਾ ਕੇ ਮਰ ਜਾਣਾ, ਇਦਾਂ ਐ ਜੋ ਫਲਾਂ ਢਿੰਕਾ।
ਕੁੜੀ ਦਾ ਕੀ ਨਾਮ ਹੈ? ਕੀ ਨਾਮ ਹੈ ਕੁੜੀ ਦਾ? ਕਿੱਥੇ ਕਿੱਥੋਂ ਰਹਿਣ ਵਾਲੇ?
ਹਰਪ੍ਰੀਤ ਕੌਰ, ਪਿੰਡ ਠੱਠੀ ਖਾਰਾ,
ਤੇ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀਗਾ?
ਝੂਲਣੇ ਮਹਿਲ ਠੱਠੀ ਖਾਰੇ। ਹਾਂਜੀ।
ਤੇ ਹੁਣ ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਅ, ਤਿਆਰ ਹੋ ਕੇ ਆਈ ਲੜਕੀ ਵਿਆਹ ਦੀ?
ਨਹੀਂ ਨਹੀਂ ਨਹੀਂ, ਉੱਦਾਂ ਹੀ ਉਹਨੂੰ ਕੁੱਟਦੇ ਮਾਰਦੇ ਲਿਆਏ, ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹ, ਉੱਦਾਂ ਹੀ ਉਹਨੂੰ ਲਿਆਏ ਆ ਬਿਨਾਂ ਡਰੈਸ ਤੋਂ ਹੀ।
ਫਰੈਂਡਸ਼ਿਪ ਸੀ।
ਹਾਂਜੀ, ਫਰੈਂਡਸ਼ਿਪ ਛੇ ਸੱਤ ਸਾਲ ਹੋ ਚੱਲੇ ਗੱਲ ਕਰਦੇ ਸਾਰਾ ਕੁੜੀ ਦਾ ਪਤਾ, ਕੁੜੀ ਠੀਕ ਆ, ਬਸ ਉਹਦਾ ਮਾਂ ਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ, ਡਰਾਇਆ ਧਮਕਾਇਆ, ਹੋਰ ਗੱਲ ਕੋਈ ਨਹੀਂ ਆ।
ਹੁਣ ਕਿੱਥੇ ਆਏ ਜੀ ਤੇ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ ਵਾ, ਤੇ ਨਾ ਭਾਵੇਂ ਸਾਡੇ ਵੱਲੋਂ ਮਰ ਜਾਣ ਰਹਿ ਜਾਣ, ਅਸੀਂ ਉਹਦੇ ਕੋਈ ਨਹੀਂ ਲੱਗਦੇ। ਅੱਜ ਤੋਂ ਬਾਅਦ ਮੈਂ ਜਿੱਥੇ ਮਰਜ਼ੀ ਜਾਵਾਂ ਆਪਣੀ ਜ਼ਿੰਦਗੀ 'ਚ ਰਵੇ, ਅਸੀਂ ਆਪਣੀ ਜ਼ਿੰਦਗੀ 'ਚ ਰਵਾਂਗੇ।
ਹੁਣ ਤੁਸੀਂ ਥਾਣੇ ਆਏ ਜੀ,
ਹਾਂਜੀ, ਥਾਣੇ ਇਹੀ ਰਿਪੋਰਟ ਲਿਖਾਉਣ ਆਏ ਆ ਸਰ ਹੋਣਾ ਤੋਂ ਵੀ ਸਾਡੇ ਤੇ ਕੱਲ੍ਹ ਕੋਈ ਕਾਰਵਾਈ ਨਾ ਹੋਵੇ, ਮਰ ਜਾਣ ਭਾਵੇਂ ਰਹਿ ਜਾਣ, ਅਸੀਂ ਕੁਝ ਨਹੀਂ ਲੱਗਦੇ ਉਹਨਾਂ ਦੇ।
ਤੇ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ?
ਹਾਂਜੀ, ਇਸ ਤਰ੍ਹਾਂ ਹੀ ਚੱਲ ਜਾਂਗੇ।
ਤੇ ਇਹ ਤੁਹਾਡੀ ਜਿਹੜੀ ਕੱਲ ਸ਼ਗਨ ਵਗੈਰਾ ਵੀ ਲਗਾ ਕੇ ਤੁਹਾਨੂੰ ਕੱਲ
ਹਾਂਜੀ, ਘਰੇ ਕੱਲ੍ਹ ਸ਼ਗਨ ਵਗੈਰਾ ਲਗਾ ਕੇ ਗਏ ਆ। ਮਤਲਬ ਕੁੜੀ ਦਾ ਮਾਂ ਪਿਓ ਆਇਆ, ਭਰਾ ਆਏ ਆ, ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ, ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇੱਦਾਂ ਕੋਈ, ਤੇ ਉਹ ਮੈਨੂੰ ਪਤਾ ਨਹੀਂ ਆ, ਇਹੋ ਜਿਹੇ ਕੰਮ ਉਹ ਵੀ ਕਰਨ ਦੇ ਨਾਲ ਤੇ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉੱਦਾਂ ਮਤਲਬ ਪਟਵਾਰੀ ਆ, ਨਾ ਉਹਨਾਂ ਨੂੰ ਕਾਨੂੰਨ ਦਾ ਪਤਾ ਨਾ ਲੈਣ ਨਾ ਦੇਣ। ਸਾਡੇ ਸਰਪੰਚ ਸਾਹਿਬ ਨੂੰ ਮੌ- ਮੌਕੇ 'ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ, ਉਹਨੂੰ ਮਾਸਾ ਭੁਰਾ ਅਕਲ ਨਹੀਂ ਹੈਗੀ, ਇੱਦਾਂ ਦਾ ਭਰਾ ਉਹ।
ਕੋਈ ਦਾਜ ਦੂਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਵਿਵਾਦ ਹੋਇਆ ਕੱਲ?
ਕੋਈ ਦਾਜ ਦੀ ਮਾਂ ਤੇ ਕਦੀ ਕੋਈ ਨਾ ਉਹਨਾਂ ਤੋਂ ਮੰਗਿਆ ਹੀ ਨਹੀਂ ਆ, ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ, ਦਾਜ ਦੇਣ ਦੀ ਉਹਨਾਂ ਦੀ ਮਤਲਬ ਔਕਾਤ ਹੀ ਨਹੀਂ ਹੈਗੀ, ਇੰਨੇ ਜੋਗੇ ਹੈਗੇ ਨਹੀਂ ਆ ਉਹ। ਤੇ ਕੱਲ੍ਹ ਆਏ ਆ, ਨਾ ਮੈਂ ਕੁਝ ਮੰਗਿਆ ਵਾ, ਆਪਣੀ ਮਰਜ਼ੀ ਨਾਲ ਉਹ ਅੰਗੂਠੀ ਪਾ ਕੇ ਗਏ ਆ, ਛਾਪ ਪਾ ਕੇ ਗਏ, ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ, ਨਾ ਅਸੀਂ ਕੁਝ ਮੰਗਣਾ ਹੀ ਚਾਹੁੰਦੇ ਹਾਂ ਤੇ ਨਾ।
ਅੱਜ ਅੱਜ ਤੁਸੀਂ ਅੱਜ ਤੁਸੀਂ ਬਰਾਤ ਲੈ ਕੇ ਉੱਥੇ ਪਹੁੰਚੇ ਸੀ?
ਹਾਂਜੀ, ਬਰਾਤ ਲੈ ਕੇ ਉੱਥੇ ਪਹੁੰਚੇ।
ਕਿੰਨੇ ਮੈਂਬਰ ਪਹੁੰਚੇ ਨਾਲ ਤੁਹਾਡੇ?
ਸਾਡੇ ਨਾਲ ਪੰਦਰਾਂ ਵੀਹ ਜਣੇ ਸੀ ਤੇ ਉਹਨਾਂ ਨੇ ਮੁੜ ਕੇ ਕੁੜੀ ਨਹੀਂ ਤੋਰੀ ਨਾਲ।
ਉਹਨਾਂ ਨੇ ਉੱਥੇ ਕੋਈ ਇੰਤਜ਼ਾਮ ਕੀਤਾ ਸੀ?
ਕੁੜੀ ਕੀ ਕਹਿੰਦੀ ਹੁਣ?
ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ, ਕੁੜੀ ਨੂੰ ਮਾਰਿਆ ਤੇ ਧਮਕਾਇਆ ਧਮਾਇਆ, ਉਹ ਕਿੱਥੋਂ ਜਾਊਗੀ ਨਾਲ?
ਤੁਸੀਂ ਹੁਣ ਲੜਕੀ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੇ ਉਹਦੇ ਨਾਲ?
ਨਹੀਂ ਨਹੀਂ, ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ। ਜਿਹੜੀ ਹੁਣ ਇੱਦਾਂ ਕਰਨ ਦੀ ਆ ਤਾਂ ਕੱਲ੍ਹ ਨੂੰ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ। ਮੈਂ ਤਾਂ ਬਾਹਰ ਰਹਿਣ ਵਾਲਾ, ਮੈਂ ਤਾਂ ਇੱਥੇ ਰਹਿੰਦਾ ਹੀ ਨਹੀਂ।
ਕੀ ਕੰਮ ਕਰਦੇ ਤੁਸੀਂ?
ਮੈਂ ਡਰਾਈਵਰ ਹਾਂ, ਮੈਂ ਬਾਹਰਲੀ ਕੰਟਰੀ ਕਤਰ ਵਾਂ।
ਪਤਾ
ਹਾਂਜੀ।
ਹੁਣ ਵਿਆਹ ਕਰਾਉਣ ਲਈ ਇੱਥੇ ਆਏ ਸੀਗੇ?
ਹਾਂਜੀ, ਵਿਆਹ ਕਰਾਉਣ ਲਈ ਆਏ ਸੀ।
ਗੱਲਬਾਤ ਹੋਈ ਆ, ਬਰਾਤ ਠੱਠੀ ਖਾਰੇ ਪਹੁੰਚੀ ਤੇ ਫਿਰ ਕੀ ਗੱਲਬਾਤ ਹੋਈ?
ਗੱਲਬਾਤ ਇਹੋ ਹੈ ਜੀ, ਉਹ ਵਿਆਹੁਣ ਗਏ, ਹਾਂ, ਵਿਆਹੁਣ ਗਏ ਸਵੇਰੇ ਜੀ। ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋਰਨੀ। ਕਾਰਨ ਇਹੋ ਹੀ ਹੈ ਕਿ ਵੀ ਅਸੀਂ ਜਿਹੜਾ ਵਾ ਕੁੜੀ ਕੋ ਰਾਤ ਨਾ ਧਮਕਾਇਆ ਵਾ, ਡਰਾਇਆ ਵਾ, ਕੁੜੀ ਕੋ ਅਖਵਾਤਾ ਵਾ। ਕੁੜੀ ਆਈ ਆ, ਉਹ ਹੱਥ ਜੋੜ ਕੇ ਦੋਵੇਂ ਇਹ ਆਂਦੀ ਆ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ।
ਕੀ ਮੰਗ ਕਰਦੇ ਹੋ ਤੁਸੀਂ?
ਕੋਈ ਵਜ੍ਹਾ ਕੀ?
ਮੰਗ ਤੇ ਇਹੋ ਕਰਦੇ ਆ ਅਸੀਂ ਵੀ ਭਲਕੇ ਸਾਡੇ ਤੇ ਕੋਈ ਚੱਕਰ ਨਾ ਆਵੇ।
ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਨੂੰ ਵਿਆਹੁਣ ਗਏ, ਤਿਆਰ ਹੋ ਕੇ ਸਾਰੇ ਬਰਾਤ ਬਣ ਲੈ ਗਏ ਜੇ, ਕੀ ਮਹਿਸੂਸ ਕਰਦੇ ਜੇ ਵੀ ਕੁਝ ਹੋਇਆ ਜੋ?
ਮਹਿਸੂਸ ਤੇ ਵੇਖੋ ਜੀ ਹੈ ਹੀ ਆ, ਸਾਰੇ ਪਰਿਵਾਰ ਨੂੰ ਹੀ ਹੈਗਾ। ਹਾਂ, ਇਹੋ ਵੇਖੋ ਬ- ਬ- ਇਸ ਇਹਦੇ 'ਚ ਬਦਨਾਮੀ ਬੜੀ ਆ, ਬੇਇੱਜ਼ਤੀ ਬੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ।
ਮੁੰਡਾ ਕਿੱਥੋਂ ਆਇਆ?
ਮੁੰਡਾ ਕਤਰੋਂ ਆਇਆ ਜੀ।
ਇਹ ਵਿਆਹ ਵਾਸਤੇ ਆਇਆ ਸੀ ਇੱਥੇ ਵਿਆਹ?
ਹਾਂ, ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ।
ਕਿਹੜੇ ਪਿੰਡ ਦਾ ਰਹਿਣ ਵਾਲਾ ਮੁੰਡਾ?
ਪਿੰਡ ਬਾਠ ਖੁਰਦਬਾਦ।
ਇਹਦੇ ਸੰਬੰਧੀ ਏਐਸਆਈ ਗੁਰਦੀਪ ਸਿੰਘ ਅ, ਥਾਣਾ ਸਿਟੀ ਤਰਨਤਾਰਨ। ਇਹਦੇ ਸੰਬੰਧੀ ਇੱਕ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ, ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ, ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤ ਹਰਦੇਵ ਸਿੰਘ ਵਾਸੀ ਪਿੰਡ ਬਾਠ ਦੇ ਰਹਿਣ ਵਾਲੇ ਆ ਤੇ ਉਹਨਾਂ ਪਤਾ ਨਹੀਂ ਦਰਖਾਸਤ ਥਾਣਾ ਸਦਰ ਵਗੈਰਾ ਦਿੱਤੀ ਆ। ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਆ, ਬੁਟੀਕ ਤੇ ਕੰਮ ਕਰਦੀ ਰਹੀ ਹੈ, ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੀਣ ਦੇ ਬਹਾਨੇ, ਵੀ ਕੱਪੜੇ ਸੀਣ ਦਾ ਕਰਕੇ ਵੀ ਮਤਲਬ ਕਿ ਸਾਡੇ ਕੱਪੜੇ ਅਹ, ਜੋ ਵੀ ਹੈਗਾ ਵਾ। ਤੇ ਉਹਦੇ ਸੰਬੰਧੀ ਮੁੜ ਕੇ ਇਹਨੂੰ ਉੱਥੋਂ ਫੋਨ ਲੈ ਗਿਆ ਤਾਂ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਨਾ ਕਰਨਾ। ਇਹੀ ਮਸਲਾ ਇਹਨਾਂ ਦਾ। ਫਿਰ ਧੱਕੇ ਨਾਲ ਸ਼ਗਨ ਲਵਾਇਆ ਗਿਆ ਇਹਨਾਂ ਦਾ।
ਤੇ ਮੁੰਡਿਆ
ਇਸ ਸੰਬੰਧੀ ਇਹਨਾਂ ਸਾਫ਼ ਇਨਕਾਰ ਕਰ ਦਿੱਤਾ ਲੜਕੀ ਵਾਲਿਆਂ ਨੇ, ਅਸੀਂ ਕੁੜੀ ਨਹੀਂ ਤੋਰਨੀ।
ਅੱਜ ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤੁਰੀ ਨਹੀਂ।
ਕੱਲ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸੀ।
ਸ਼ਗਨਾਂ ਤੇ ਲੱਗਾ ਵਾ, ਸ਼ਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ। ਉਹਦਾ ਕਰਕੇ ਪਰਿਵਾਰਕ ਲੜਕੀ ਪਰਿਵਾਰਕ ਨੇ ਜਿਹੜੀ ਉਹ ਨਾ ਕਰ ਦਿੱਤੀ ਵੀ ਅਸੀਂ ਲੜਕੀ ਜਿਹੜੀ ਨਹੀਂ ਤੋਰਨੀ ਧੱਕੇ ਨਾਲ।
ਮੁੰਡੇ ਦਾ ਆਰੋਪ ਆ ਵੀ ਮੈਂ ਦੋਹਾ ਕਤਰ ਦੇ ਟਰੱਕ ਡਰਾਈਵਰ ਆ, ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ, ਉਹ ਫਰੈਂਡਸ਼ਿਪ ਚੱਲਦੀ।
ਚਲੋ ਹੁਣ ਦੋਨਾਂ ਧਿਰਾਂ ਦੀ ਗੱਲਬਾਤ ਸੁਣਾਂਗੇ, ਕੱਲ ਦਾ ਟਾਈਮ ਦਿੱਤਾ, ਜੋ ਵੀ ਗੱਲਬਾਤ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.